ਮੁੱਖ ਮੰਤਰੀ ਸਾਹਿਬ, ਸਾਰਾ ਪੰਜਾਬ ਇਸ ਗੱਲ ਵੱਲ ਧਿਆਨ ਕਰ ਰਿਹਾ ਸੀ ਕਿ ਸਿੱਧੂ ਮੂਸੇਵਾਲਾ ਸੁਰਗਵਾਸੀ, ਉਹ ਤੁਹਾਡੀ ਹੀ ਜਿਹੜੀ ਇੱਕ ਫਰਟਰਨਿਟੀ ਹੈ ਆਰਟਿਸਟ ਦੀ, ਐਕਟਰਸ ਦੀ, ਸਿੰਗਰਸ ਦੀ, ਜਿਹਦੇ ਵਿੱਚੋਂ ਤੁਸੀਂ ਅੱਜ ਇਸ ਰੁਤਬੇ ਤੇ ਪਹੁੰਚੇ, ਤੁਹਾਡੀ ਫਰਟਰਨਿਟੀ ਦਾ ਇੱਕ ਬਹੁਤ ਇੰਪੋਰਟੈਂਟ ਮੈਂਬਰ ਸੀ। ਉਹਨਾਂ ਦੇ ਪਰਿਵਾਰ ਦੇ ਵਿੱਚ ਐਡੀ ਭਾਰੀ ਗਮੀ ਤੋਂ ਬਾਅਦ ਇੱਕ ਛੋਟਾ ਵੀਰ ਉਹਨਾਂ ਦਾ ਪੈਦਾ ਹੁੰਦਾ ਹੈ। ਸਾਰਿਆਂ ਨੂੰ ਆਸ ਉਮੀਦ ਸੀ ਕਿ ਚੀਫ ਮਿਨਿਸਟਰ ਪੰਜਾਬ ਇੱਕ ਵੱਡਾ ਦਿਲ ਵਿਖਾ ਕੇ, ਇੱਕ ਫਰਾਖ ਦਿਲੀ ਵਿਖਾ ਕੇ ਸਾਰਿਆਂ ਨੂੰ ਪਹਿਲੇ ਤੇ ਉਹਨਾਂ ਨੂੰ ਮੁਬਾਰਕਬਾਦ ਪੇਸ਼ ਕਰਨਗੇ। ਤੁਸੀਂ ਮੁਬਾਰਕਬਾਦ ਤੇ ਪੇਸ਼ ਨਹੀਂ ਕੀਤੀ, ਇੱਕ ਨੋਟਿਸ ਦੇ ਕੇ ਘੱਲ ਦਿੱਤਾ। ਤੇ ਅੱਜ ਸਵੇਰੇ ਸਾਰੇ ਪੰਜਾਬ ਨੂੰ ਇਹ ਪਤਾ ਲੱਗਾ ਕਿ ਸੈਂਟਰ ਨੇ ਤੁਹਾਨੂੰ ਚਿੱਠੀ ਲਿਖੀ, ਜਿਹੜਾ ਪ੍ਰਿੰਸੀਪਲ ਸੈਕਟਰੀ ਹੈ ਹੈਲਥ ਦਾ, ਉਹਨੇ ਪ੍ਰਿੰਸੀਪਲ ਸੈਕਟਰੀ ਪੰਜਾਬ ਨੂੰ ਲਿਖ ਕੇ ਕੋਈ ਕਾਇਦਾ ਤੇ ਕਾਨੂੰਨ ਕੋਟ ਕੀਤਾ ਕਿ ਜਿਹੜਾ ਬੱਚੇ ਦਾ ਜਨਮ ਹੋਇਆ, ਜਿਹੜੀ ਮੈਡੀਕਲ ਫੈਸਿਲਿਟੀ ਉਹਨੇ ਇਸਤੇਮਾਲ ਕੀਤੀ, ਜਿਹਨੂੰ IVF ਕਿਹਾ ਜਾਂਦਾ, ਉਹ ਕੱਲਾ ਔਰਤਾਂ ਜਿਨ੍ਹਾਂ ਦੀ ਉਮਰ 21 ਸਾਲ ਤੋਂ 50 ਸਾਲ ਤੱਕ ਹੈ, ਕੱਲਾ ਉਹੀ ਇਸ ਟੈਕਨੀਕ ਨੂੰ, IVF technique ਦਾ ਐਡਵਾਂਟੇਜ ਲੈ ਸਕਦੇ ਨੇ। ਸਾਰਿਆਂ ਪਹਿਲੇ ਤੇ ਮੈਂ ਭਗਵੰਤ ਮਾਨ ਜੀ ਤੁਹਾਨੂੰ ਤੇ ਸੈਂਟਰ ਦੀ ਭਾਜਪਾ ਦੀ ਸਰਕਾਰ ਨੂੰ ਵੀ ਪੁੱਛਣਾ ਚਾਹੁੰਦਾ, 140 ਕਰੋੜ ਦਾ ਮੁਲਕ ਹੈ, ਤਕਰੀਬਨ ਹਰ ਸਾਲ ਸਾਡੇ ਇੰਟਰਨੈਸ਼ਨਲ ਬਾਰਡਰਸ ਤੋਂ 5-4 ਲੱਖ ਆਦਮੀ ਵਿਦੇਸ਼ੀ ਸਾਡੇ ਦੇਸ਼ ਚ ਆਉਂਦਾ ਹੈ ਤੇ ਅਸੀਂ ਉਹਨੂੰ ਪਨਾਹ ਦਿੰਦੇ। ਸਾਡਾ ਇੱਕ ਬੱਚਾ ਨੌਜਵਾਨ ਪੈਦਾ ਹੋਇਆ, ਅਜੇ ਬੱਚਾ ਘਰ ਤੱਕ ਨਹੀਂ ਪਹੁੰਚਿਆ ਤੇ ਤੁਸੀਂ ਇਨਕੁਆਇਰੀ ਪਹਿਲੇ ਸ਼ੁਰੂ ਕਰ ਲਈ ਹੈ। ਦੂਸਰੀ ਗੱਲ, ਮੈਂ ਦੋਨੋਂ ਸੈਂਟਰ ਦੀ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ, ਉਹ ਜੇ ਤੁਸੀਂ ਕੋਈ ਪੁੱਛਗਿੱਛ ਹੀ ਕਰਨੀ ਸੀ, ਕੋਈ 15-20 ਦਿਨ, ਮਹੀਨਾ, 2 ਮਹੀਨੇ, ਇਹ ਪੁੱਛਗਿੱਛ ਵੀ ਸਾਹਿਬ ਬਲਕੌਰ ਸਿੰਘ ਤੇ ਉਹਨਾਂ ਦੀ ਵਾਈਫ ਕੋਲੋਂ ਨਹੀਂ ਕੀਤੀ ਜਾ ਸਕਦੀ। ਉਹ ਜਿਹੜਾ IVF centre ਹੈ, ਉਹਨਾਂ ਨੂੰ ਪਤਾ ਹੁੰਦਾ ਕਿ ਕਾਇਦੇ ਤੇ ਕਾਨੂੰਨ ਕੀ ਨੇ, ਹੈਲਥ ਡਿਪਾਰਟਮੈਂਟ ਦੇ ਕੀ ਸਰਕੂਲਰਸ ਨੇ, ਕੀ ਗਵਰਨਮੈਂਟ ਆਫ ਇੰਡੀਆ ਦੇ ਕਾਇਦੇ ਕਾਨੂੰਨ ਨੇ।
ਜਿਨ੍ਹਾਂ ਨੇ ਫੈਸਿਲਿਟੀ ਪ੍ਰੋਵਾਈਡ ਕੀਤੀ, ਇਹ ਸਵਾਲ ਉਹਨਾਂ ਨੂੰ ਤੇ ਹੋ ਸਕਦਾ। ਇੱਕ ਪਰਿਵਾਰ ਜਿਹੜਾ ਇੰਨੇ ਵੱਡੇ ਦੁਖਾਂਤ ਦੇ ਵਿੱਚੋਂ ਗੁਜ਼ਰ ਰਿਹਾ ਹੋਵੇ, ਤੁਸੀਂ ਉਹਨਾਂ ਨੂੰ ਸਵਾਲ ਕਰਕੇ ਜਿਹੜੀ ਪੰਜਾਬ ਦੀਆਂ ਪੁਰਾਣੀਆਂ ਪਰੰਪਰਾਵਾਂ ਨੇ, ਉਹਨਾਂ ਸਾਰੀਆਂ ਨੂੰ ਲਤਾੜਿਆ। ਮੈਂ ਆਪਣੀ ਪਾਰਟੀ ਵੱਲੋਂ ਅਤੇ ਆਪਣੇ ਵੱਲੋਂ ਤੇ ਸਮੁੱਚੀ ਪੰਜਾਬੀ ਦੁਨੀਆ ਭਰ 'ਚ ਰਹਿੰਦੇ ਹੋਏ ਪੰਜਾਬੀ ਜਗਤ ਵੱਲੋਂ ਮਾਨ ਸਾਹਿਬ ਤੁਹਾਡਾ, ਤੁਹਾਡੀ ਇਨਸੈਂਸਿਟਿਵ ਗਵਰਨਮੈਂਟ ਦਾ ਤੇ ਗਵਰਨਮੈਂਟ ਆਫ ਇੰਡੀਆ ਦਾ ਤੇ ਅੱਗੇ ਹੀ ਸਾਡੇ ਪ੍ਰਤੀ ਇੱਕ ਬਹੁਤ ਹੀ ਇਨਸੈਂਸਿਟਿਵ ਰਵੱਈਆ ਹੈ। ਪਿਛਲੇ ਕਈ ਸਾਲਾਂ ਤੋਂ ਲਗਾਤਾਰ ਪੰਜਾਬ ਦੇ ਨਾਲ ਜਿਹੜੀ ਇਨਜਸਟਿਸ ਚੱਲ ਰਹੀ ਹੈ, ਉਹਨਾਂ ਵਿੱਚ ਇੱਕ ਹੋਰ ਕੜੀ ਜੋੜ ਦਿੱਤੀ ਗਈ ਹੈ। ਤੇ ਮੈਨੂੰ ਅਫਸੋਸ ਨਾਲ ਮਾਨ ਸਾਹਿਬ ਕਹਿਣਾ ਪੈਂਦਾ ਕਿ ਉਸ ਹਰ ਕੜੀ ਦੇ ਵਿੱਚ ਜਿਹੜੀ human rights the violations government of India ਕਰ ਰਹੀ ਹੈ, ਉਹਦੇ ਤੁਸੀਂ ਬਕਾਇਦਾ ਤੌਰ ਉਹਨਾਂ ਦੇ ਪਿੱਠੂ ਬਣ ਕੇ ਜੋ ਜੋ ਗਵਰਨਮੈਂਟ ਆਫ ਇੰਡੀਆ ਕਹਿ ਰਹੀ ਹੈ, ਬਜਾਏ ਆਪਣਾ ਦਿਮਾਗ ਤੇ ਦਿਲ ਇਸਤੇਮਾਲ ਕਰਨ ਦੇ, ਤੁਸੀਂ ਜੋ ਜੋ ਤੁਹਾਨੂੰ ਕਹਿ ਰਹੇ ਨੇ ਉਹੀ ਉਹੀ ਤੁਸੀਂ ਚੀਜ਼ਾਂ ਕਰ ਰਹੇ ਹੋ ਤੇ ਅਸੀਂ ਇਸ ਗੱਲ ਨੂੰ ਕੰਡੈਮ ਕਰਨੇ।
Subscribe to One India channel and never miss an update.